ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Punjab Explore ਤੇ ਮੈਂ ਕੁਲਦੀਪ ਸਿੰਘ। ਜ਼ਿਲ੍ਹਾ ਮੋਹਾਲੀ ਦੇ ਕੰਢੀ ਏਰੀਏ ਦੇ ਵਿੱਚ ਪਿੰਡ ਹੈ ਬਘਿੰਡੀ। ਇੱਧਰ ਮਾਜਰੀਆਂ ਪਿੰਡਾਂ ਦੇ ਵਿੱਚ ਬਘਿੰਡੀ ਪਿੰਡ ਹੈ, ਅਖੀਰਲਾ ਪਿੰਡ ਹੈ ਪਹਾੜੀ ਇਲਾਕੇ ਦਾ, ਸ਼ਿਵਾਲਿਕ ਦੀਆਂ ਪਹਾੜੀਆਂ 'ਚ ਵਸਿਆ ਪਿੰਡ ਬਘਿੰਡੀ। ਤੇ ਇੱਥੇ ਅਸੀਂ ਪਿੰਡ ਬਘਿੰਡੀ ਦੇ ਸਰਪੰਚ ਕੋਲ ਆਏ ਆ, ਜਿਹੜੇ ਆਪਣਾ ਗੁਰਦੀਪ ਸਿੰਘ ਸਰਪੰਚ ਨੇ, ਬੜੇ ਅਗਾਂਹ ਵਧੂ ਸਰਪੰਚ ਹੈ ਤੇ ਆਪਣੇ ਇਲਾਕੇ ਦੇ ਹਿਸਾਬ ਨਾਲ ਇਹਨਾਂ ਨੇ ਬੜਾ ਵਧੀਆ ਇੱਕ ਫਾਰਮ ਹਾਊਸ, ਛੋਟਾ ਜਿਹਾ ਫਾਰਮ ਹਾਊਸ ਬਣਾਇਆ ਹੋਇਆ, ਜਿਹਦੇ ਵਿੱਚ ਚੰਦਨ ਹੀ ਚੰਦਨ ਲਾ ਰੱਖੀ ਆ। ਆਪਾਂ ਸਰਪੰਚ ਸਾਹਿਬ ਨਾਲ ਗੱਲ ਕਰਦੇ, ਦੱਸਣਗੇ ਉਹਦੇ ਬਾਰੇ ਦੇ ਵਿੱਚ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਜੀ, ਤੇ ਇਸ ਫਾਰਮ ਹਾਊਸ ਦੇ ਵਿੱਚ ਤੁਸੀਂ ਕਿਆ ਕਿਆ ਲਾ ਰੱਖਿਆ? ਛੋਟਾ ਜਿਹਾ ਫਾਰਮ ਹਾਊਸ ਹੈ ਤੇ ਅ, ਖੁਸ਼ਬੂਆਂ ਬੜੀਆਂ ਇਹਦੇ ਵਿੱਚ, ਕਿਆ ਕਿਹੜੀਆਂ ਕਿਹੜੀਆਂ ਖੁਸ਼ਬੂਆਂ ਪੈਦਾ ਕਰੀਆਂ ਤੁਸੀਂ?
ਇਹਦੇ ਕਾਫੀ ਕੁਛ ਲੱਗ ਗਿਆ ਸੀ, ਜਿਵੇਂ ਚੰਦਨ ਹੈਗਾ, ਹਰੜ ਹੈਗੀ, ਹਿੰਗ, ਲੌਂਗ ਤੇ ਕਟਾਰ, ਆਪਣਾ ਚੀਕੂ ਹੋ ਗਿਆ, ਆੜੂ ਆਪਣਾ ਆੜੂ ਹੋ ਗਿਆ ਤੇ ਅਖਰੋਟ ਹੋ ਗਿਆ ਜੀ।
ਜੀ, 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 ਹਾਂਜੀ, ਜੀ, ਅੱਛਾ ਜੀ।
ਔਰ ਅੰਜੀਰ, ਕਾਫੀ ਕੁਛ ਲਾ ਰੱਖਿਆ ਇਹਦੇ ਚ।
ਜੀ, ਠੀਕ ਹੈ।
ਹਾਂਜੀ, ਤੇ ਬਾਕੀ ਸਾਡਾ ਛੋਟਾ ਜਿਹਾ ਪ੍ਰੋਜੈਕਟ ਹੀ ਹੈਗਾ ਆਪਣਾ
ਤੇ ਇਹ ਜਿਹੜਾ ਚੰਦਨ ਦਾ ਜਿਹੜਾ ਚੰਦਨ ਦਾ ਬੂਟਾ ਹੈ, ਕਿੰਨੇ ਮਤਲਬ ਕਿੰਨੀ ਕੁ ਸਾਲਾਂ 'ਚ ਇਹ ਪੈਦਾ ਹੋ ਜਾਂਦਾ?
ਦੇਸੀ ਖਾਦ ਦਾ। ਇਹ ਭਾਜੀ ਪੰਦਰਾਂ ਵੀਹ ਸਾਲ ਲੈਂਦਾ ਘੱਟੋ ਘੱਟ ਵੇਚਣ ਵਾਸਤੇ।
ਅੱਛਾ। ਜੀ।
ਹੁਣ ਜਿਵੇਂ ਸਾਡੇ ਬੂਟੇ ਕੋਈ ਪੰਜ ਸਾਲ ਦਾ, ਕੋਈ ਚਾਰ ਸਾਲ ਦਾ, ਕੋਈ ਦੋ ਸਾਲ ਦਾ ਇੱਦਾਂ ਹੈਗੇ ਆ।
ਜੀ।
ਆਪਾਂ ਇੱਕ ਵਾਰੀ ਲਾਏ, ਜਿਵੇਂ ਜਿਵੇਂ ਮਿਲ ਕੇ ਲਾਈ ਗਏ ਆਪਾਂ।
ਜੀ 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 ਜੀ।
ਬਹੁਤ ਬੂਟੇ ਮਰ ਵੀ ਗਏ ਮੇਰੇ।
ਅੱਛਾ ਜੀ।
ਪਹਿਲਾਂ ਲਾਉਂਦੇ ਸੀ, ਮਰ ਜਾਂਦੇ ਸੀ।
ਓਕੇ।
ਤੇ ਅਸੀਂ ਸੇਬ ਦਾ ਲਾਇਆ ਸੀ, ਸੇਬ ਦਾ ਵੀ ਸਾਡਾ ਮਰ ਗਿਆ ਬੂਟਾ।
ਅੱਛਾ।
ਤੇ ਗਵਰਨਮੈਂਟ,
ਤੇ ਚ- ਚੰਦਨ ਦਾ ਬੂਟਾ ਤੁਹਾਨੂੰ ਲਾਉਣ ਦੀ ਜਿਹੜੀ ਹੈ ਇਹ ਇਹ ਦਿਲਚਸਪੀ ਕਿੱਥੋਂ ਪੈਦਾ ਹੋਈ, ਕਿਉਂ ਲਾਉਣਾ ਸ਼ੁਰੂ ਕਰਿਆ?
ਇਹ ਪੰਜਾਬ ਸਰਕਾਰ ਜੋ congress ਸਰਕਾਰ ਸੀ ਪਿੱਛੇ, ਉਹਦੀ ਐਡ ਚੱਲੀ ਬਹੁਤ ਵੱਡੀ ਪੰਜਾਬ ਸਰਕਾਰ, ਦੋ ਹਜ਼ਾਰ ਪੰਦਰਾਂ ਦੀ ਗੱਲ ਆ ਮੇਰੇ ਖਿਆਲ, ਪੰਦਰਾਂ ਸਤਾਰਾਂ ਦੀ, ਸਤਾਰਾਂ ਅਠਾਰਾਂ ਦੀ ਗੱਲ।
ਹਾਂਜੀ, ਪੰਜਾਬ ਸਰਕਾਰ ਦੀ। ਅ- ਅੱਛਾ ਜੀ। ਹਾਂ।
ਕਹਿੰਦੇ ਵੀ ਅਸੀਂ ਫ੍ਰੀ ਬੂਟੇ ਵੰਡ ਰਹੇ ਹਾਂ।
ਅੱਛਾ।
ਅਸੀਂ ਫ੍ਰੀ ਵਾਲਾ ਤਾਂ ਲਿਆਏ ਸੀ, ਉਹ ਛੋਟੇ ਛੋਟੇ ਸੀ, ਬਿਲਕੁਲ ਹੀ ਛੋਟੇ ਛੋਟੇ।
ਚੰਦਨ ਦੇ ਬੂਟੇ ਵੰਡ ਰਹੀ ਸੀ ਸਰਕਾਰ।
ਹਾਂਜੀ ਹਾਂਜੀ, ਸਾਡੇ ਮੁੱਲਾਂਪੁਰ ਵੰਡੇ ਸੀ ਨਾ, ਤੇ ਉੱਥੋਂ ਲਿਆਂਦੇ ਸੀ।
ਅੱਛਾ
ਉਹ ਤਾਂ ਛੋਟੇ ਛੋਟੇ ਕਾਮਯਾਬ ਨਹੀਂ ਹੋਏ, ਫਿਰ ਅਸੀਂ ਮੁੱਲ ਲਿਆ ਕੇ ਲਿਆਂਦੇ ਆ ਨਰਸਰੀਆਂ ਤੋਂ, ਅਲੱਗ-ਅਲੱਗ ਨਰਸਰੀਆਂ ਤੋਂ, ਕਿਤੇ ਦੋ ਕਿਤੇ ਚਾਰ ਦਾ, ਤੇ ਫਿਰ ਉਹ ਲਾਏ ਸੀ, ਕਾਮਯਾਬ ਹੋ ਗਏ।
ਜੀ। ਅੱਛਾ ਜੀ। ਜੀ ਜੀ। ਓਕੇ। ਅੱਛਾ, ਤੇ ਸਰਕਾਰ ਨੇ ਕਿਉਂ ਪ੍ਰਮੋਟ ਕਰਿਆ ਸੀ ਚੰਦਨ? ਕੁਛ ਨੌਲੇਜ ਹੋਣੀ ਤੁਹਾਨੂੰ ਇਹਦੇ ਬਾਰੇ।
ਉਹ ਕਹਿੰਦੇ ਵੀ ਜਿਵੇਂ ਹੁਣ ਕੰਢੀ ਏਰੀਆ ਨਾ, ਤੁਸੀਂ ਉੱਥੇ ਲਾਓ, ਹਾਂ ਵੀ ਇਹ 'ਚ ਇਹਦੀ ਵਧੀਆ ਲੱਕੜ ਹੈਗੀ, ਅੱਛੀ ਇਨਕਮ ਹੈਗੀ ਇਹਦੀ।
ਅੱਛਾ। ਅੱਛਾ।
ਉਹ ਪਤਾ ਲੋਕਾਂ ਨੂੰ ਐ ਸੀ ਵੀ ਨਹੀਂ ਹੋਣਾ, ਸਾਨੂੰ ਵੀ ਨਹੀਂ ਸੀ ਨਹੀਂ ਹੋਣਾ ਵੀ, ਅਸੀਂ ਵੀ ਟਰਾਈ ਟਰਾਇਲ ਤੇ ਹੀ ਲਾਇਆ ਹੋਇਆ ਸੀ ਸਾਰੇ, ਸਾਰੇ ਬੂਟੇ ਟਰਾਇਲ ਤੇ ਲਾਏ ਹੋਏ ਆ ਜਿੰਨੇ ਵੀ ਹੈਗੇ ਇੱਥੇ।
ਹਾਂ ਹਾਂ, ਤੁਸੀਂ ਕੋ- ਤੁਸੀਂ ਕਰਕੇ ਦਿਖਾਇਆ। ਅੱਛਾ। ਅੱਛਾ।
ਜਿਵੇਂ ਕਹਿੰਦੇ ਅਖਰੋਟ ਨਹੀਂ ਹੁੰਦਾ ਪਹਾੜਾਂ 'ਚ ਹੁੰਦਾ, ਇਹ ਵੀ ਅਸੀਂ ਲਾਇਆ ਇੱਥੇ।
ਹਾਂ, ਪਰ ਤੁਸੀਂ ਤਾਂ ਪਹਾੜਾਂ 'ਚ ਹੀ ਬੈਠੇ, ਇਹ ਵੀ ਇੱਕ ਤਰ੍ਹਾਂ ਦਾ ਮਿੰਨੀ ਪਹਾੜੀ ਏਰੀਆ ਹੀ ਹੈ।
ਅਹ ਚਲੋ ਹੈਗਾ ਮਿਨੀ ਪਹਾੜੀ ਏਰੀਆ, ਪਰ ਘੱਟ ਆ ਉਹਦੇ ਨਾਲੋਂ।
ਹਾਂ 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 ਹਾਂ, ਮਤਲਬ ਉਹੋ ਜਿਹਾ ਮੌਸਮ ਨਹੀਂ ਹੁੰਦਾ ਜੀ।
ਇੱਥੇ ਬਰਫ਼ ਬੁਰਫ ਨਹੀਂ ਪੈਂਦੀ, ਉਹ ਬੜਾ ਫਰਕ ਆ ਮੌਸਮ ਦਾ। ਹਾਂ, ਮੌਸਮ ਦਾ ਬੜਾ ਫਰਕ ਹੈ ਜੀ।
ਤੇ ਚੰਦਨ ਦਾ ਕਿਆ ਲੱਗਦਾ ਤੁਹਾਨੂੰ ਵੀ ਇਹ ਤੋਂ ਕਿਆ ਬੈਨੀਫਿਟ ਕਿਆ ਹੁੰਦੇ ਹੋਣਗੇ ਬਾਅਦ ਦੇ ਵਿੱਚ?
ਬੈਨੀਫਿਟ ਤਾਂ ਜੀ ਇਹਦਾ ਇਹਦਾ ਔਲ ਨਿਕਲਦਾ ਇੱਕ ਤਾਂ, ਤੇ ਬਾਕੀ ਦੀ ਲੱਕੜ ਬੜੀ ਕੰਮ ਆਉਂਦੀ ਹੈ, ਸੈਂਟ ਸੁੰਟ ਬਣਦਾ, ਕਾਫੀ ਕੁਝ ਬਣਦਾ ਨਾ।
ਹਾਂਜੀ। ਅੱਛਾ।
ਉਹ ਤਾਂ ਜੜ੍ਹਾਂ ਤੱਕ ਪੱਟ ਲੈਂਦੇ ਦੀਆਂ ਜਿਹੜੇ ਲ- ਠੇ- ਠੇਕੇਦਾਰ ਆ ਨਾ, ਉਹ ਜਿਵੇਂ ਵੇਚਾਂਗੇ ਇਹਨੂੰ ਅਸੀਂ, ਉਹਦੀ ਜੜ੍ਹਾਂ ਤੱਕ ਪੱਟ ਲੈ ਜਾਂਦੇ ਆ।
ਠੀਕ ਹੈ। ਅੱਛਾ। ਹੂੰ। ਹਾਂਜੀ। ਅੱਛਾ, ਤੇ ਸਰਕਾਰ ਨੇ ਇਹ ਵੀ ਦੱਸਿਆ ਫਿਰ ਜਦੋਂ ਪੌਦੇ ਵੱਡੇ ਹੋਣਗੇ ਜਾਂ ਪੰਦਰਾਂ ਸਾਲ ਦੀ ਜਿਵੇਂ ਜਿਵੇਂ ਤੁਸੀਂ ਉਮਰ ਦੱਸੀ ਹੈ, ਵੀ ਉਸ ਵੇਲੇ ਇਹਦੀ ਫਿਰ ਜਿਹੜੀ ਮਾਰਕੀਟਿੰਗ ਹੈ ਉਹ ਕਿਵੇਂ ਕਰਨੀ ਹੈ, ਇਹਦੀ ਮੰਡੀ ਕਿਵੇਂ ਕਰਨੀ ਹੈ, ਕਿੱਥੇ ਵੇਚਣਾ ਇਹਨੂੰ?
ਕਿ ਮੰਡੀ ਦਾ ਉਹ ਕਹਿੰਦਾ ਠੇਕੇਦਾਰ ਆਪੇ ਆ ਜਾਂਦਾ, ਕਹਿੰਦਾ ਲੋੜ ਨਹੀਂ ਕਿਸੇ ਨੂੰ ਦੱਸਣ ਦੀ।
ਅੱਛਾ।
ਜਿਵੇਂ ਅੰਮ੍ਰਿਤਸਰ ਹੈਗਾ, ਇੱਧਰ ਦਿੱਲੀ ਦੁੱਲੀ ਹੈਗਾ ਤੇ ਨਾਰਥ ਬੰਬੇ ਸਾਈਡ ਬਹੁਤ ਠੇਕੇਦਾਰ ਹੈਗੇ ਤੇ ਤੁਸੀਂ ਗੱਲ ਕਰੋ ਫਿਰ ਤਾਂ ਵਿਕ ਜਾਂਦਾ ਆ ਮਾਲ।
ਹੂੰ। ਅੱਛਾ। ਤੁਸੀਂ ਤੁਹਾਨੂੰ ਕਦੇ ਠੇਕੇਦਾਰ ਨੇ ਕਿਸੇ ਨੇ ਕੰਟੈਕਟ ਕਰਨ ਦੀ ਕੋਸ਼ਿਸ਼ ਕਰੀ ਹਾਲੇ ਤੱਕ ਕਿ ਨਹੀਂ?
ਨਹੀਂ, ਸਾਡਾ ਹੈ ਛੋਟਾ ਜੀ ਮਾਲ, ਇਹਦੇ ਵੇਚਣ ਲਾਇਕ ਹੈ ਹੀ ਨਹੀਂ।
ਅੱਛਾ। ਹਾਂ।
ਇਹ ਤਾਂ ਵੈਸੇ ਇਹਦਾ ਸ਼ੌਂਕ ਦਾ ਹੋਊਗਾ ਇਹਦਾ, ਘੱਟੋ ਘੱਟ ਦਸ ਸਾਲ ਬਾਅਦ ਵੇਚਣ ਬਾਅਦ ਹੋਊਗਾ ਜੀ।
ਅੱਛਾ। ਓਕੇ, ਮਤਲਬ ਹਾਲੇ ਚੱਲੀ ਜਾ ਰਿਹਾ ਬੂਟੇ, ਜਿਹੜੇ ਬੂਟੇ ਤੁਹਾਡੇ ਚੱਲ ਰਹੇ ਆ। ਤੇ ਇੱਕ ਆਹ ਜਿਹੜਾ ਤੁਸੀਂ ਦਿਖਾ ਰਹੇ ਇਹ ਇਹ ਕਿਹੜੀ ਖਾਦ ਹੈ, ਕਿਹੜੀ?
ਇਹ ਕੇਚੂਆ ਖਾਦ ਹੈ ਜੀ।
ਅੱਛਾ।
ਇਹ ਭਾਜੀ ਅਸੀਂ ਚਾਰ ਲੱਖ ਦੇ ਗੰਡੋਏ ਲਏ ਸੀ,
ਅੱਛਾ, ਗੰਡੋਏ ਕਿੱਥੋਂ ਲਏ ਫਿਰ?
ਮੁੱਲ ਲਏ ਸੀ ਕਿਸੇ ਬੰਦੇ ਤੋਂ, ਚਾਰ ਲੱਖ ਦੇ ਲੈਂਦੇ ਸੀ ਸੀਗੇ।
ਅੱਛਾ, ਚਾਰ ਲੱਖ ਰੁਪਏ ਦੇ ਗੰਡੋਏ, ਕਿਆ ਬਾਤ।
ਹਾਂਜੀ, ਤਾਂ ਪ੍ਰੋਜੈਕਟ ਲਾਇਆ ਸੀ। ਇਹ ਬੂਟੇ ਖੜੇ ਵੀ ਤਾਂ ਹੀ ਹੈਗੇ, ਸਾਡੇ ਇੱਥੇ ਸਿਉਂਕ ਜ਼ਿਆਦਾ ਹੈਗੀ, ਜਿਹਨੂੰ ਦਿਨ ਕਹਿੰਦੇ ਆਪਾਂ, ਬੂਟੇ ਕਾਮਯਾਬ ਨਹੀਂ ਹੋਣ ਦਿੰਦੀ ਜੇ ਅਸੀਂ ਨਾ ਪਾਈਏ।
ਅੱਛਾ। ਹਾਂ। ਹੂੰ। ਹਾਂ ਹਾਂ ਹਾਂ। ਅੱਛਾ।
ਸਾਡੇ ਬੂਟੇ ਬਚਣ ਦਾ ਕਾਰਨ ਇਹੀ ਹੈਗਾ।
ਓਕੇ।
ਅਸੀਂ ਪਾਉਂਦੇ ਹਰ ਛੇ ਮਹੀਨੇ ਬਾਅਦ, ਤਿੰਨ ਚਾਰ ਮਹੀਨੇ ਬਾਅਦ ਨਾ ਕੜੇ ਕੁੜੇ ਪਾਏ ਜਾਂਦੇ ਆ, ਤੇ ਫਿਰ ਇਹਦਾ ਸਿਉਂਕ ਨਹੀਂ ਲੱਗਦੀ, ਨਹੀਂ ਤਾਂ ਬੂਟਾ ਸਿਉਂਕ ਖਾ ਜਾਂਦੀ ਹੈ।
ਹੂੰ। ਅੱਛਾ, ਗ- ਗੰਡੋਇਆਂ ਦੀ ਖਾਦ ਇੰਨੀ ਕਾਰਗਰ ਹੈ ਵੀ ਸਿਉਂਕ ਨਹੀਂ ਲੱਗਣ ਦਿੰਦੀ।
ਬਹੁਤ ਕਰ ਬਹੁਤ ਨਾ ਜੀ ਨਾ, ਤੁਸੀਂ ਇਹਦੇ ਸਬਜ਼ੀ ਸੁਬਜ਼ੀ ਲਾਉਂਦੇ ਅਸੀਂ, ਬੜਾ ਵਧੀਆ ਹੁੰਦੀ ਆ ਨਾ ਉਹ ਦੂਜੇ ਨਾਲੋਂ।
ਹਾਂ। ਹਾਂਜੀ ਜੀ। ਤੇ ਜਿਵੇਂ ਗੰਡੋਇਆਂ ਦੀ ਖਾਦ ਤੁਹਾਡੇ ਤੋਂ ਕੋਈ ਲੋਕ ਲੈਣ ਵੀ ਆਉਂਦੇ, ਫਿਰ ਤੁਸੀਂ ਵੀ ਇਹਨੂੰ ਅੱਗੇ ਸੇਲ ਵੀ ਕਰਦੇ ਹੋ?
ਹਾਂ, ਸੇਲ ਕਰਦੇ ਆ, ਕਰਦੇ ਸੇਲ, ਰਿਟੇਲ 'ਚ ਵੀ ਕਰਦੇ ਆ, ਹੋਲਸੇਲ 'ਚ ਵੀ ਕਰਦੇ ਆ, ਜਿਵੇਂ ਕੋਈ ਡਿਮਾਂਡ ਬਣਾਉਂਦੀ ਕਈ ਵਾਰੀ।
ਅੱਛਾ ਜੀ। ਜੀ ਜੀ।
ਇਹ ਸਾਡਾ ਆਪਣਾ ਹੀ ਸਰਦਾ ਨਹੀਂ ਹੈਗਾ, ਇਹ ਛੋਟਾ ਪ੍ਰੋਜੈਕਟ ਹੈ ਨਾ, ਅਸੀਂ ਵੱਡਾ ਲਾਵਾਂਗੇ ਪ੍ਰੋਜੈਕਟ ਹੁਣ।
ਹਾਂ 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 ਹਾਂ। ਤੇ ਜੇ ਆਮ ਕੋਈ ਬੰਦਾ ਲਾਉਣਾ ਚਾਹੇ ਤਾਂ ਗੰਡੋਇਆਂ ਦੀ ਖਾਦ ਦਾ ਪ੍ਰੋਜੈਕਟ ਤਾਂ ਕਿੰਨੇ ਕੁ ਪੈਸਿਆਂ 'ਚ ਲੱਗ ਜਾਂਦਾ, ਤੇ ਇਹਦੇ ਵਾਸਤੇ ਕਿਆ ਕਿਆ ਚਾਹੀਦਾ ਹੁੰਦਾ?
ਕੁਛ ਨਹੀਂ ਚਾਹੀਦਾ ਇਹਦੇ ਬਾਅਦ, ਤੁਸੀਂ ਛੋਟੇ ਜਿਹੇ ਕੰਮ ਕਰ ਸਕਦੇ ਆ। ਪੱਚੀ ਸੌ ਦਾ ਬੈੱਡ ਆ ਮੇਰੇ ਖਿਆਲ 'ਚ, ਪੰਦਰਾਂ ਸੌ ਤੋਂ ਪੱਚੀ ਸੌ ਦਾ ਆ ਇੱਕ ਬੈੱਡ, ਤੇ ਉਹਦੇ ਵਿੱਚ ਕੇਚੂ ਕਿੰਨੇ ਪੈਂਦੇ ਆ?
ਅੱਛਾ ਜੀ। ਹਾਂਜੀ।
ਪੰਦਰਾਂ ਕਿਲੋ।
ਅੱਛਾ।
ਪਾ ਲਓ ਤੁਸੀਂ।
ਜੀ ਜੀ।
ਜੇ ਛੋਟਾ ਕੰਮ ਸਟਾਰਟ ਕਰਨਾ ਬੰਦਾ ਦਸ ਵੀਹ ਹਜ਼ਾਰ ਤੋਂ ਕੰਮ ਸਟਾਰਟ ਕਰ ਸਕਦਾ ਜੇ ਕਰਨਾ ਹੋਵੇ ਤਾਂ।
ਜੀ। ਅੱਛਾ, ਓਕੇ।
ਹੁਣ ਜੇ ਨਹੀਂ ਕਰਨਾ ਹੋਵੇ ਤਾਂ ਤੁਸੀਂ ਲੱਖਾਂ ਲੱਖ ਵੀ ਨਹੀਂ ਕਰਨਾ।
ਹਾਂ।
ਤੇ ਇਸ ਨਾਲ ਕੋਈ ਵੱਡਾ ਕੰਮ ਨਹੀਂ ਹੈਗਾ, ਕੰਮ ਬਹੁਤ ਵਧੀਆ ਹੈਗਾ।
ਅੱਛਾ, ਤੇ ਫਿਰ ਇਹਦੀ ਫਿਰ ਮਾਰਕੀਟਿੰਗ ਜਿਹੜੀ ਕਰਨੀ ਉਹ ਤਾਂ ਥੋੜੀ ਜਿਹੀ ਮੁਸ਼ਕਲ ਹੈ ਕਿ ਨਹੀਂ?
ਮਾਰਕੀਟ ਬੜੀ ਮੁਸ਼ਕਿਲ ਹੈ ਇਹਦਾ ਬਹੁਤ, ਮਾਰਕੀਟ ਬਾਕੀ ਬੜੀ ਮੁਸ਼ਕਿਲ ਆ, ਲੋਕ ਲੈਂਦੇ ਨਹੀਂ।
ਅੱਛਾ।
ਹੁਣ ਦੇਖੋ ਓਰੀਜਨਲ ਚੀਜ਼ ਹੈਗੀ ਆ, ਲੋਕ ਨੱਕ ਮਾਰ ਕੇ ਲੈਂਦੇ ਇਹ ਚੀਜ਼ ਨੂੰ, ਵੀਹ ਨਖਰੇ ਕਰਦੇ ਆ।
ਹਾਂ ਹਾਂ।
ਜਿਹੜੀ ਡੁਪਲੀਕੇਟ ਆ ਉਹਨੂੰ ਮਿੰਟਾਂ ਵਿੱਚ ਲੈ ਲੈਂਦੇ।
ਹੂੰ।
ਸਾਡੇ ਕੋਲ ਓਰੀਜਨਲ ਆਏ ਨਹੀਂ ਲੈਂਦੇ ਲੋਕੀ।
ਜੀ। ਓਕੇ।
ਨਹੀਂ ਜੀ ਨਹੀਂ, ਤੁਸੀਂ ਰੇਟ ਸਾਨੂੰ ਯੂਪੀ ਤੋਂ ਘੱਟ ਆਉਂਦਾ ਹੀ ਆਉਂਦਾ। ਹੁਣ ਉੱਥੇ ਸਾਰਾ ਤੁਹਾਨੂੰ ਪਤਾ ਦੂਜਾ ਆਉਂਦਾ ਕੱਚਾ ਮਾਲ, ਸਾਡਾ ਪੱਕਾ ਮਾਲ ਹੈਗਾ।
ਹਾਂ ਹਾਂ
ਚਾਹ ਪੱਤੀ ਵਰਗੀ ਬਣੀ ਹੋਈ ਹੈ, ਦੇਖ ਕੇ ਰੂਹ ਖੁਸ਼ ਹੁੰਦੀ ਹੈ।
ਹਾਂ ਹਾਂ
ਤੁਸੀਂ ਉਹ ਲੋ ਪੈਕਟਾਂ ਵਿੱਚ ਪਾਣੀ ਪਾਣੀ ਹੁੰਦਾ, ਸਾਡੇ ਸੁੱਕਾ ਦਿੰਦੇ ਸੀ।
ਹਾਂ। ਸੁੱਕਾ ਦਿੰਦੇ।
ਮਤਲਬ ਸਾਡੇ ਤਾਂ ਵੀ ਨੱਕ ਮਾਰ ਕੇ ਲੈਂਦੇ ਲੋਕੀ, ਜਿਹਨੂੰ ਪਤਾ ਉਹ ਕਹਿੰਦੇ ਯਾਰ ਵੀਹ ਕਿਹਾ ਤੂੰ ਪੱਚੀ ਲੈ, ਤੀਹ ਲੈ।
ਮਤਲਬ ਜਿਹਨੂੰ ਪਛਾਣ ਹੈ ਇਸ ਚੀਜ਼ ਦੀ ਉਹ ਮਤਲਬ ਇਹਦੀ ਨੂੰ ਖਰੀਦਦਾ, ਅਦਰਵਾਈਜ਼ ਲੋਕਾਂ ਨੂੰ ਪਤਾ ਹੀ ਨਹੀਂ, ਅਸਲੀ ਨਕਲੀ ਦਾ ਪਤਾ ਹੀ ਨਹੀਂ ਹੈ।
ਉਹ ਜਿਵੇਂ ਨਰਸਰੀਆਂ ਵਾਲਿਆਂ ਨੂੰ ਕਹਿੰਦੇ ਆਪਾਂ, ਉਹ ਨਹੀਂ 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 ਸਾਨੂੰ ਤਾਂ ਕਹਿੰਦਾ ਪੰਜ ਰੁਪਏ ਛੇ ਰੁਪਏ ਕਿਲੋ ਆਉਂਦੀ ਆ, ਬਾਰਾਂ ਨਹੀਂ ਖਾਂਦੀ ਸਾਨੂੰ, ਦਸ ਰੁਪਏ ਘਰ ਹੀ ਪੈਂਦੀ ਹੈ।
ਹਾਂ ਹਾਂ। ਤੁਸੀਂ ਕਿਆ ਰੇਟ ਵੇਚਦੇ ਆ ਫਿਰ? ਤੁਸੀਂ ਕਿਆ ਐਕਸਪੈਕਟ ਕਰਦੇ ਵੀ ਇੰਨੇ?
ਅਸੀਂ ਪੱਚੀ ਪੱਚੀ ਦੇ ਵਿੱਚ ਤੇ।
ਪੱਚੀ ਰੁਪਏ ਕਿਲੋ।
ਹਾਂਜੀ।
ਅੱਛਾ, ਮਤਲਬ ਕਿਲੋ ਕਿਲੋ ਦੇ ਪੈਕਟ ਬਣਾਉਣੇ ਪੈਂਦੇ ਫਿਰ?
ਨਹੀਂ ਨਹੀਂ, ਪਰ ਅਸੀਂ ਤਾਂ ਜਿਵੇਂ ਹੁਣ ਦਸ ਕਿਲੋ ਦੇਣੀ, ਕਿਸੇ ਨੂੰ ਵੀਹ ਕਿਲੋ ਦੇਣੀ, ਅਸੀਂ ਪੈਕਟ ਨਹੀਂ ਵੇਚਦੇ।
ਅੱਛਾ, ਠੀਕ ਹੈ ਠੀਕ ਹੈ।
ਛੋਟਾ ਪੈਕਟ ਨਹੀਂ ਲਿਆ। ਇਹ ਤਾਂ ਵੱਡਾ ਹੈ, ਜਿਵੇਂ ਕੋਈ ਆ ਗਿਆ ਕੋਈ ਆਪਣਾ ਬੰਦਾ ਦੋਸਤ ਜਾਂ ਕਿਸੇ ਨਰਸਰੀ ਨੁਰਸਰੀ ਬਾਹਰ ਕੋਈ ਆਉਂਦੇ, ਕੋਠੀ ਕੁੱਠੀ ਕਨੈਕਟ ਕਰੇ ਹੋਏ ਥੋੜ੍ਹੇ ਬਹੁਤੇ ਆਪਣੇ ਹਿਸਾਬ ਨਾਲ ਜੀ।
ਜੀ ਜੀ ਜੀ। ਜੀ। ਹਾਂਜੀ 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 ਹਾਂਜੀ। ਠੀਕ ਹੈ।
ਪਰ ਇਹਦੀ ਮਾਰਕੀਟਿੰਗ ਬੜੀ ਔਖੀ ਹੈ, ਬਹੁਤ ਔਖੀ, ਬਹੁਤ ਔਖੀ।
ਮਾਰਕੀਟਿੰਗ ਔਖੀ ਹੈ। ਠੀਕ ਹੈ
ਮਾਰਕੀਟ 'ਚ ਮਾਰ ਖਾਂਦਾ ਬੰਦਾ, ਬਣਾਉਣ ਨੂੰ ਬਣਾ ਲੈਂਦਾ, ਕੋਈ ਵੱਡੀ ਗੱਲ ਨਹੀਂ।
ਠੀਕ ਹੈ।
ਮਤਲਬ ਪ੍ਰੋਡਕਟ ਹਰੇਕ ਬੰਦਾ ਲਾ ਸਕਦਾ, ਪਰ ਇਹਦੀ ਮਾਰਕੀਟ ਕਰਨੀ ਬੜੀ ਔਖੀ ਹੈ, ਉਹ ਬੜਾ ਦਿੱਕਤ ਹੈ।
ਹੂੰ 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 ਜੀ। ਤੇ ਆਮ ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਕਿ ਕੋਈ ਇਹ ਕਿਹੜਾ ਪ੍ਰੋਜੈਕਟ ਲਾਵੇ, ਉਹਨਾਂ ਨੂੰ ਬੈਨੀਫਿਟ ਹੋਵੇ ਇਹਦਾ?
ਭਾਈ ਤੁਸੀਂ ਜਿਹੜੀ ਮਰਜ਼ੀ ਕਣਕ 'ਚ ਪਾ ਲਓ, ਮੱਕੀ 'ਚ ਪਾ ਲਓ, ਇਹਨੂੰ ਖੇਤਾਂ 'ਚ ਵੀ ਪਾ ਲਓ, ਇਹਦਾ ਬੈਨੀਫਿਟ ਹੈ, ਨੁਕਸਾਨ ਕੋਈ ਨਹੀਂ ਹੈਗਾ।
ਹਾਂ। ਅੱਛਾ।
ਫਸਲ ਦਾ ਸਵਾਦ ਹੀ ਅਲੱਗ ਆਊਗਾ।
ਅੱਛਾ।
ਇਹ ਤਾਂ ਨਹੀਂ ਹੈਗਾ ਤੁਸੀਂ ਇੱਕ ਵਾਰੀ ਪਾਓ, ਦੋ ਤਿੰਨ ਸਾਲ ਲਗਾਤਾਰ ਪਾਣੀ ਪਾਉਣੀ ਤੇ ਲੱਗ ਹੀ ਆਊਗਾ।
ਹਾਂ ਹਾਂ। ਜੀ।
ਅਸੀਂ ਇੱਕ ਵਾਰੀ ਪਿਆਜ਼ ਲਾਏ ਸੀ, ਉਹਦੇ 'ਚ ਸਾਡਾ ਪੋਲੀ ਹਾਊਸ ਹੁੰਦਾ ਸੀ ਨਾ ਪਹਿਲੇ, ਉਹ ਗਿਰ ਗਿਆ ਸਾਡਾ ਪੋਲੀ ਹਾਊਸ।
ਅੱਛਾ ਜੀ। ਹੂੰ ਹੂੰ।
ਦੋ ਵਾਰੀ ਲਾਇਆ ਸੀ, ਟੁੱਟ ਗਿਆ ਹਵਾ 'ਚ।
ਅੱਛਾ ਜੀ।
ਉਹਦੇ ਅਸੀਂ ਪਿਆ ਪਾ ਕੇ ਪਿਆਜ਼ ਲਾਏ ਸੀ, ਕਿਆ ਪਿਆਜ਼ ਵਧੀਆ ਸੀ, ਗੱਲ ਹੀ ਛੱਡ ਦੋ, ਮਿੱਠੇ ਸੀ ਬਿਲਕੁਲ।
ਅੱਛਾ। ਤੇ ਇਹਦੇ ਜਿਹੜੇ ਪਿਆਜ਼ ਤੁਸੀਂ ਜਿਵੇਂ ਦੱਸਿਆ ਸੀਗਾ ਪਹਿਲਾਂ ਵੀ ਕਿ ਵੀ ਉਹ ਉਹਨਾਂ ਨੂੰ ਕੁਝ ਪਿਆਜ਼ ਖਰਾਬ ਨਹੀਂ ਹੁੰਦੇ, ਕਿ ਉਹਦੀ ਉਹਦੀ ਏਜ ਜ਼ਿਆਦਾ ਵੱਧਦੀ ਹੈ ਫਿਰ ਪਿਆਜ਼ ਦੀ?
ਨਹੀਂ ਨਹੀਂ ਹੈ, ਦੂਜੇ ਨਾਲ ਫਰਕ ਹੈਗਾ ਜੀ, ਕਾਫੀ ਫਰਕ ਹੈ।
ਅੱਛਾ ਜੀ।
ਪਰ ਖਾਣ 'ਚ ਸਵਾਦ ਬੜੇ ਲੱਗਦੇ ਆ, ਉਹ ਮਿੱਠੇ ਹੁੰਦੇ ਖਾਣ 'ਚ ਇਹ ਵਾਲੇ, ਦੂਜੇ ਕੌੜੇ ਹੁੰਦੇ ਆ ਥੋੜ੍ਹੇ ਜਿਹੇ।
ਹਾਂ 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 ਹਾਂ। ਜੀ ਜੀ। ਤੇ ਫਿਰ ਗੋਬਰ ਵਗੈਰਾ ਕਿੱਥੋਂ ਲਿਆਉਣਾ ਪੈਂਦਾ ਤੁਹਾਨੂੰ ਇਹਦਾ?
ਇਹਦੇ ਕਰਕੇ ਸਾਡੇ ਮੱਝਾਂ ਰੱਖੀ ਹੋਈ ਆਪਾਂ ਆਪਣੀ, ਆਪਣਾ ਰੱਖਿਆ ਸਾਰਾ ਸਿਸਟਮ।
ਅੱਛਾ, ਉਹਦੇ ਨਾਲ ਹੀ ਸਰ ਜਾਂਦਾ। ਤੇ ਜੇ ਖਰੀਦਣਾ ਪਵੇ ਬੰਦੇ ਨੂੰ ਕਿਸੇ ਨੂੰ ਤਾਂ ਫਿਰ ਉਹ ਖਰੀਦ ਕੇ?
ਉਹ ਮਹਿੰਗਾ ਪੈਂਦਾ ਹੁਣ, ਉਹ ਟਰਾਲੀ ਆਉਂਦੀ ਆ ਵੀ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਦੀ।
ਅੱਛਾ। ਅੱਛਾ।
ਉਹ ਫਿਰ ਤੁਹਾਨੂੰ ਪਤਾ ਹੀ ਆ ਇਹਦਾ ਸਿਸਟਮ ਪਤਾ ਕੀ ਹੈ ਜੀ।
ਠੀਕ
ਹੁਣ ਜਿਵੇਂ ਗੋਹਾ ਆਪਾਂ ਇੱਕਦਮ ਨਹੀਂ ਪਾ ਨਹੀਂ ਸਕਦੇ ਗੰਡੋਏ, ਜਿਵੇਂ ਅੱਜ ਗੰਡੋਏ ਪਾਏ ਨਾ ਗੋਹਾ ਪਾਇਆ, ਇਹਨੂੰ ਫਿਰ ਪੰਜ ਚਾਰ ਦਿਨ ਰੱਖਣਾ ਪੈਣਾ, ਹਿਲਾਉਣਾ ਪੈਣਾ, ਪਾਣੀ ਪੈਣਾ ਪੈਣਾ, ਉਸ ਤੋਂ ਬਾਅਦ ਗੰਡੋਏ ਪਾਣੇ ਪੈਂਦੇ ਆ।
ਜੀ। ਮਤਲਬ ਬੜਾ ਅਣਖਿੱਚ ਕੰਮ ਵੀ ਕਹਿ ਸਕਦੇ ਆ।
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ। ਹੁਣ ਜੇ ਤੁਸੀਂ ਅੱਜ ਅੱਜ ਹੀ ਗੋਬਰ ਪਾਇਆ, ਅੱਜ ਹੀ ਪਾਣੀ ਨਾਲ ਗੰਡੋਏ ਪਾਉਂਦੇ, ਮਰ ਜਾਣਾ ਸਾਰੀ।
ਹੂੰ। ਅੱਛਾ।
ਗੈਸ ਬਹੁਤ ਹੁੰਦੀ ਇਹਦੇ 'ਚ।
ਇਹ ਵੀ ਧਿਆਨ ਰੱਖਣਾ ਪੈਂਦਾ ਵੀ ਕਿਵੇਂ ਪੈਦਾ ਹੁੰਦੇ ਆ, ਕਿਵੇਂ।
ਹਾਂ ਬਹੁਤ। ਹੁਣ ਜਿਵੇਂ ਉਹ ਸਾਹਮਣੇ ਸੀ ਗੋਬਰ ਗੋਬਰ ਗੈਸ ਲਾਇਆ ਹੋਇਆ ਪਿੱਛੇ, ਉਹ ਜਿਹੜੀ ਉਹਦੇ 'ਚ ਆਉਂਦੀ ਆ ਉਹ ਠੀਕ ਹੈ ਫਿਰ ਵੀ।
ਹਾਂਜੀ। ਹਾਂਜੀ। ਹਾਂ।
ਗੋਬਰ ਗੈਸ ਚੱਲਦੀ ਹੈ, ਇਹਦੇ ਪਈਏ ਫਿਰ ਉਹ ਠੀਕ ਹੈ।
ਹਾਂ ਹਾਂ ਜੀ।
ਉਹਦੇ ਗੈਸ ਨਿਕਲਿਆ ਹੁੰਦਾ ਨਾ, ਇਹਦੇ ਤਾਂ ਗੈਸ ਹੀ ਬੜਾ ਹੁੰਦਾ ਗੋਬਰ ਦਾ।
ਅੱਛਾ, ਓਕੇ, ਹਾਂ, ਗੈਸ ਤਾਂ ਹੁੰਦਾ।
ਹਾਂ, ਬਹੁਤ ਜਿਹੇ ਮਾਰਨਾ ਗੰਡੋਏ ਦਾ ਜੀ, ਇੱਕ ਮਿੰਟ ਲਾਉਂਦਾ।
ਅੱਛਾ, ਤੇ ਪਹਿਲਾਂ ਮਤਲਬ ਉਹਨੂੰ ਉਹਦੇ 'ਚ ਗੈਸ ਪਲਾਂਟ ਦੇ ਵਿੱਚ ਉਹਦੀ ਗੈਸ ਕੱਢਣੀ ਪੈਂਦੀ ਫਿਰ?
ਨਹੀਂ ਚਲੋ ਸਾਡੇ ਕੋਲ ਤਾਂ ਹੈਗਾ ਲਾਇਆ, ਉਹ ਨਿਕਲ ਜਾਂਦੀ ਹੈ।
ਹਾਂ।
ਜਿਵੇਂ ਆਮ ਬੰਦੇ ਨੂੰ ਪਹਿਲਾਂ ਨੂੰ ਭਰੋ, ਦੋ ਚਾਰ ਦਸ ਦਿਨ ਪਾਣੀ ਪਾਓ, ਹਿਲਾਓ ਇਹਨੂੰ ਚੰਗੀ ਤਰ੍ਹਾਂ, ਇਹਨੂੰ ਚੰਗੀ ਤਰ੍ਹਾਂ ਹਿਲਾ ਲੂਗੇ, ਜਦੋਂ ਬਿਲਕੁਲ ਪਤਾ ਲੱਗ ਵੀ ਯਾਰ ਗਰਮ ਹਵਾ ਨਹੀਂ ਆ ਰਹੀ, ਫਿਰ ਪਾ ਦਿਓ, ਨਹੀਂ ਤਾਂ ਮਰ ਜਾਂਦੇ ਇਹਦੇ।
ਅੱਛਾ ਜੀ। ਹਾਂ, ਅੱਛਾ, ਓਕੇ। ਬੜਾ ਟੈਕਨੀਕਲ ਜਿਹਾ ਕੰਮ ਹੈ, ਮਤਲਬ ਇਹ ਇੰਨਾ ਇੰਨਾ ਵੀ ਆਸਾਨ ਨਹੀਂ ਹੈ ਵੀ ਅ, ਗੋਬਰ ਲਿਆ, ਗੰਡੋਏ ਸੱਟ ਤੇ।
ਆਸਾਨ ਨਹੀਂ ਹੈਗਾ ਜੀ। ਤੁਸੀਂ ਤਾਜ਼ਾ ਗੋਬਰ ਪਾ ਕੇ ਮਰ ਜਾਣਾ ਕੋਈ, ਤੁਸੀਂ ਤਾਂ ਗੋਬਰ ਪਾ ਕੇ ਮਰ ਜਾਣਾ ਸਾਰੇ।
ਅੱਛਾ, ਕੰਮ ਤਾਂ ਖੈਰ ਕੋਈ ਵੀ ਕਰਨਾ ਆਸਾਨ ਨਹੀਂ ਹੈਗਾ, ਪਰ ਹਾਂਜੀ।
ਉਹਦੇ ਗੈਸ ਬੜੀ ਹੁੰਦੀ ਨਾ, ਹੂੰ, ਉਹ ਗੈਸ ਦੇ ਮਾਰਦੀ ਆ।
ਜੀ ਜੀ ਜੀ।
ਹਾਂਜੀ,
ਤੇ ਮਤਲਬ ਜਿਹੜਾ ਹੁਣ ਤੁਹਾਡਾ ਇਸੇ ਪ੍ਰੋਜੈਕਟ ਦੇ ਵਿੱਚ ਤੁਸੀਂ ਜਿਹੜਾ ਫਾਰਮ ਹਾਊਸ ਹੈ, ਇਹਦੇ ਵਿੱਚ ਹੀ ਗੋਬਰ ਗੈਸ ਪਲਾਂਟ ਤੇ ਗੰਡੋਇਆਂ ਦੀ ਖਾਦ ਤੇ ਚੰਦਨ ਦੇ ਬੂਟੇ, ਸਾਰਾ ਕੁਝ ਹੀ ਮਤਲਬ ਇੱਕ।
ਸਾਰਾ ਕੁਝ ਵਿੱਚ ਹੀ ਹੈ। ਅਜੇ ਹੋਰ ਕੁਛ ਸੋਚਿਆ ਕਰ ਕੋਈ ਲਾਉਣ ਵਾਸਤੇ, ਹਵਾ ਆਉਣਾ ਦੇਖਦੇ ਆ, ਜਿਵੇਂ ਮਿਲਦਾ ਆਪਾਂ ਲਈਦਾ।
ਜੀ ਜੀ ਜੀ। ਠੀਕ ਹੈ, ਮਤਲਬ ਸ਼ੌਂਕ ਹੈ ਇੱਕ।
ਸ਼ੌਂਕ ਹੈ, ਸ਼ੌਂਕ ਦਾ ਮੁੱਲ ਕੋਈ ਨਹੀਂ।
ਠੀਕ ਹੈ।
ਇਹ ਘੱਟੋ ਘੱਟ ਦਸ ਪੰਦਰਾਂ ਲੱਖ ਰੁਪਏ ਲੱਗਿਆ ਏਦਾਂ ਹੀ।
ਪਰ ਜਿਵੇਂ ਤੁਸੀਂ ਇਹ ਜ- ਤੁਹਾਡੀ ਇਹ ਜਗ੍ਹਾ ਮੈਂ ਦੇਖ ਰਿਹਾ ਇੰਨੀ ਪਈ ਹੈ, ਤੇ ਇਹਦੇ ਵਿੱਚ ਤੁਸੀਂ ਕੋਈ ਹੋਰ ਬੂਟੇ ਜਿਵੇਂ ਸਫੈਦੇ ਲੋਕ ਲਾਉਂਦੇ ਆ, ਪਪੂਲਰ ਲਾਉਂਦੇ ਆ ਵੀ ਉਹਦੇ ਆਮਦਨ ਹੁੰਦੀ ਹੈ, ਉਹ ਉਧਰ ਨੂੰ ਨਹੀਂ ਤੁਰਦੇ ਤੁਸੀਂ?
ਉਹ ਮੈਂ ਸਫੈਦੇ ਲਾਏ ਮੈਨੂੰ ਕੋਈ ਲਾਏ, ਮੈਂ ਲਾਏ ਨਹੀਂ ਭਾਈ। ਮੈਨੂੰ ਬਹੁਤ, ਜਦੋਂ ਮੈਂ ਨਿੰਬੂ ਲਾਏ ਸੀ ਸਭ ਤੋਂ ਪਹਿਲਾਂ, ਵਿਆਹ ਕਰਦੇ ਲੋਕੀ
ਜੀ। ਕਿਉਂ?
ਕਹਿੰਦਾ ਲੈ, ਕਹਿੰਦਾ ਨਿੰਬੂ ਦੀ ਕਮਾਈ ਹੈਗੀ ਹੈ।
ਅੱਛਾ ਜੀ।
ਜਦੋਂ ਫਿਰ ਅਸੀਂ ਵੇਚਦੇ ਉਹ ਨਿੰਬੂ ਕਦੇ ਤੀਹ ਹਜ਼ਾਰ ਦੇ, ਪੱਚੀ ਹਜ਼ਾਰ ਦੇ ਤੋੜ ਤੋੜ ਕੇ, ਫਿਰ ਉਹ ਦੇਖਦੇ ਆ ਵੀ ਹੈ ਇੱਦਾਂ ਵੀ ਹੁੰਦਾ।
ਹਾਂ ਹਾਂ।
ਹੁਣ ਉਹ ਪਤਾ ਸਾਡੇ ਤੇ ਲੋਕ ਸਫੈਦਾ ਹੀ ਲਾਉਂਦੇ ਸੀ, ਬਾਕੀ ਸਹੀ ਗੱਲ ਆ।
ਅੱਛਾ ਜੀ।
ਅਸੀਂ ਨਹੀਂ ਲਾਇਆ ਨਾ, ਸਾਨੂੰ ਚੰਗਾ ਲੱਗਿਆ।
ਜੀ, ਹਾਂ।
ਮੈਨੂੰ ਨੇਚਰ ਨਾਲ ਜ਼ਿਆਦਾ ਪਿਆਰ ਹੈ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਬੂਟੇ ਲਾ, ਹਵਾ ਪਤਾ ਕਿਆ, ਆਪਾਂ ਖੜੇ ਵਧੀਆ ਲੱਗਦਾ ਹਵਾ, ਤੰਦਰੁਸਤ।
ਹਾਂਜੀ, ਹਾਂ ਜੀ।
ਜੇ ਬੰਦਾ ਅਗਰ election ਦਾ ਫਾਇਦਾ ਕੀ ਕੰਮ ਕਰਦਾ।
ਜੀ ਜੀ ਜੀ। ਇੱਕ ਇੱਕ ਦੱਸਦਾ ਜਾਣਾ ਪੌਦਾ, ਆਹ ਹਰੜ ਹੈ, ਆਹ ਨਿੰਬੂ ਹੈ, ਫਿਰ ਅੱਗੇ ਜਾ ਕੇ ਗੱਲ ਕਰਾਂਗੇ।
ਆ ਜਾਓ।
ਆਓ ਆਓ, ਦੱਸ ਦੋ। ਚੱਲ ਬਸ,
ਇਹ ਹਰੜ ਦਾ ਹੈਗਾ ਜੀ,
ਇੱਧਰ ਪਿੱਠ ਨਹੀਂ ਕਰਨੀ, ਇੱਧਰ ਮੂੰਹ ਕਰਨਾ,
ਇੱਧਰ ਨਹੀਂ,
ਇਹ ਹਰੜ ਹੈਗਾ,
ਹੱਥ ਲਾ ਕੇ ਪੌਦੇ ਨੂੰ ਫੜ ਕੇ, ਹੱਥ ਲਾ ਕੇ।
ਦਿਖਾਓ ਸਰ।
ਆਹ ਆਹ ਵਾਲਾ ਦੇਸੀ ਹਰੜ ਹੈਗੀ ਇਹ
ਆਹ ਹਰੜ ਦਾ ਪੌਦਾ।
ਦੇਸੀ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖੜ ਜਾ ਦੀਪੇ, ਇੱਕ ਮਿੰਟ ਵਿਸ਼ਾਲ, ਉਹ ਖੜ ਜਾ, ਇਹਦਾ ਉਹ ਤਾਂ ਲਾ ਦਈਏ।
ਹਰੜ।
ਗੁੱਲੀ।
ਆਹ ਨਿੰਬੂ ਆ ਗਏ ਜੀ ਬਾਰਾਂ ਮਾਸੀ, ਆਹ ਅਮਰੂਦ ਹੈਗਾ।
ਇਹ ਜਿਹੜੇ ਬਾਰਾਂ ਮਾਸੀ ਨਿੰਬੂ ਹੈ, ਮਤਲਬ ਇਹ ਬਾਰਾਂ ਮਹੀਨੇ ਲੱਗਦੇ ਰਹਿੰਦੇ ਨਿੰਬੂ ਇਹਨਾਂ ਨੂੰ?
ਹਾਂਜੀ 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 ਤੱਕ ਲੱਗੇ ਹੋਏ ਆ ਵੀ।
ਅੱਛਾ, ਤੇ ਇਹਦੇ 'ਚ ਕੋਈ ਗਰਮੀ ਸਰਦੀ ਦਾ ਕੋਈ ਕੋਈ ਫਰਕ ਨਹੀਂ?
ਹਾਂ, ਉਹ ਨੀਚੇ ਗਿਰੇ ਹੋਏ ਆ, ਕੋਈ ਫਰਕ ਨਹੀਂ, ਆਂਦੇ ਰਹਿੰਦੇ ਵੈਸੇ। ਜਿਵੇਂ
ਠੀਕ ਹੈ। ਇਹ ਲੋ ਜੀ, ਇਹ ਸਰਪੰਚ।
ਆਹ ਸਾਗਬਾਨ ਹੈਗਾ,
ਅੱਛਾ,
ਆਹ ਆਹ ਹਿੰਗ ਦਾ ਬੂਟਾ, ਹਿੰਗ ਦਾ,
ਇਹ ਕਿਸ ਚੀਜ਼ ਦਾ?
ਹਿੰਗ।
ਅੱਛਾ, ਹਿੰਗ, ਓਕੇ। ਤੇ
ਜਦੋਂ ਇਹਦੇ ਫੁੱਲ ਖਿੜਦੇ ਤਾਂ ਬਹੁਤ ਵਧੀਆ ਖੁਸ਼ਬੂ ਆਉਂਦੀ ਹੈ।
ਅੱਛਾ, ਕਿਆ ਬਾਤ ਹੈ।
ਗੱਲ ਛੱਡ ਸੁਣੀ।
ਇਹ ਦੇਖੋ ਜੀ, ਇਹ ਨਿੰਬੂ ਦੇ ਬੂਟੇ, ਨਿੰਬੂ ਨਿੰਬੂ ਲੱਗੇ ਹੋਏ ਆ।
ਇਹ ਆਪਾ ਕੱਢੂ,
ਇਹ ਕਿਹੜਾ?
ਆਪਾ ਕੱਢੂ।
ਆਵਾਗੱਡੂ।
ਹੂੰ ਬੂਟਾ ਖੜਦਾ ਹੁੰਦਾ ਜੀ ਉਹ, ਜਿਹਨੂੰ ਆਪਣਾ ਕਹਿੰਦਾ।
ਆਵਾਗੱਡੂ ਇਹ ਕੀ ਹੁੰਦਾ ਏ? ਇਹ ਦੇਖੋ ਜੀ, ਇਹ ਚੰਦਨ ਦਾ ਬੂਟਾ, ਛੇ ਕੁ ਸਾਲ ਦੀ ਇਹਦੀ ਉਮਰ ਹੈ।
ਇਹ ਪੰਜ ਛੇ ਸਾਲ ਦਾ ਹੈਗਾ ਜੀ। ਹਾਂਜੀ, ਆ
ਤੇ ਇਹਨੂੰ ਕੋਈ ਕਿ- ਤੁਸੀਂ ਕਿੰਨੇ ਕੁ, ਅਹ, ਕਿੱਥੋਂ ਲਿਆਂਦਾ ਸੀਗਾ, ਕਿੰਨੇ ਕੁ ਵੱਡਾ ਲਿਆ ਇਹ?
ਇਹ ਮੈਂ ਚੰਡੀਗੜ੍ਹ ਲੈਂਦਾ ਜੀ ਨਰਸਰੀ ਤੋਂ, ਛੋਟਾ ਲੈਂਦਾ, ਬਿਲਕੁਲ ਛੋਟਾ।
ਅੱਛਾ,
ਆ ਜਿਵੇਂ ਆ ਛੋਟੇ ਲਾਏ ਹੋਏ ਆ। ਆਹ ਅੰਜੀਰ ਹੈਗੀ ਆ,
ਆ ਅੰਜੀਰ ਦਿਖਾਓ ਜੀ, ਅੱਗੇ ਹੋ ਕੇ ਦੱਸੋ ਜੀ ਸਾਨੂੰ ਹੱਥ ਲਾ ਕੇ ਅੰਜੀਰ ਦਾ ਪੌਦਾ।
ਅੰਜੀਰ ਦਾ ਬੂਟਾ ਹੈਗਾ ਜੀ। ਇਹ ਅੰਜੀਰ ਹੈ ਜੀ, ਅੰਜੀਰ।
ਦੇਖੋ, ਜਿਹੜਾ ਅੰਜੀਰ ਤੁਸੀਂ ਲੈ ਕੇ ਮਾਰਕੀਟ ਤੋਂ ਲੈ ਕੇ ਖਾਂਦੇ ਹੋ, ਉਹ ਆ ਅੰਜੀਰ ਦਾ ਬੂਟਾ ਹੈ। ਆ ਆਮ ਤੌਰ ਤੇ ਲੋਕਾਂ ਨੇ, ਇੱਧਰਲੇ ਲੋਕਾਂ ਨੇ ਨਹੀਂ ਦੇਖਿਆ ਹੋਣਾ ਕਿ ਅੰਜੀਰ ਦਾ ਬੂਟਾ ਕਿੱਦਾਂ ਦਾ ਹੁੰਦਾ ਜੀ।
ਹਾਂ, ਜਿਵੇਂ ਆਹ ਛੋਟਾ ਬੂਟਾ Chandan ਦਾ ਸਾਡਾ, Chandan ਦਾ ਛੋਟਾ ਬੜਾ, ਇਹ ਤੋਂ ਛੋਟਾ ਛੋਟਾ ਲੈ ਕੇ ਲਾ- ਲਾ- ਲਾਉਂਦੇ ਸੀ।
ਤੇ ਅੱਛਾ, ਕਿਆ ਬਾਤ ਹੈ। ਇਹ Chandan ਦਾ ਬੂਟਾ, ਇਹਦਾ ਦਿਖਾਇਓ ਜੀ ਪੱਤਾ ਜਰਾ ਤੋੜ ਕੇ।
ਹਾਂਜੀ,
ਇਹ ਆ ਦੇਖੋ ਜੀ।
ਇਹ ਭਾਜੀ ਜਿੰਨੇ ਦਾ ਬੂਟੇ ਬੂਟੇ ਦੇਖੋ, ਸਭ ਦਾ ਰੰਗ ਅਲੱਗ ਚੇਂਜ ਹੋਊਗਾ। ਇਹਦਾ ਕੋਈ ਰੰਗ ਕੁਛ ਹੋਊਗਾ, ਉਹਦਾ ਰੰਗ ਕੁਛ ਹੋਊਗਾ, ਉਹਦਾ ਕੁਛ ਹੋਊਗਾ।
ਅੱਛਾ, ਹਰੇਕ
ਦੇਖੋ ਤੁਸੀਂ, ਦੇਖੋ ਆਪੇ ਦੇਖ ਲਓ।
ਹਰੇਕ ਅੱਛਾ, ਇਹ ਕਿਉਂ ਹੁੰਦਾ ਇਸ ਤਰ੍ਹਾਂ?
ਇਹ ਕੁਦਰਤੀ ਨਿਯਮ ਆ।
ਨਹੀਂ, ਹਰੇਕ ਪੱਤੇ ਦਾ ਅਲੱਗ ਰੰਗ।
ਪੱਤੇ ਦਾ ਨਹੀਂ, ਬੂਟੇ ਦਾ
ਅੱਛਾ, ਇਹ ਦੇਖੋ ਜੀ, ਇਹ Chandan ਦਾ ਬੂਟਾ, ਪੱਤਾ, ਹਰੇਕ ਪੱਤੇ ਦਾ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਕਹਿੰਦੇ ਅਲੱਗ ਰੰਗ ਹੁੰਦਾ ਇਹਦਾ
ਵੀ ਹਰ ਇੱਕ ਬੂਟੇ ਦਾ ਰੰਗ ਅਲੱਗ ਹੁੰਦਾ।
ਜੀ। ਤੇ ਇਹਦੇ ਚੋਂ Chandan ਚੋਂ ਫਿਰ ਖੁਸ਼ਬੂ ਕਦੋਂ ਆਉਣੀ ਸ਼ੁਰੂ ਹੁੰਦੀ ਹੈ?
ਇਹ ਚੌਦਾਂ ਪੰਦਰਾਂ ਸਾਲ ਬਾਅਦ ਜੀ।
ਚੌਦਾਂ ਪੰਦਰਾਂ ਸਾਲ ਮਿਹਨਤ ਲੱਗਦੀ ਹੈ।
ਹਾਂਜੀ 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 ਇਹ ਸਾਰਾ Chandan ਹੈਗਾ ਜੀ।
ਇਹ ਵੀ Chandan ਹੈ।
ਹਾਂਜੀ, ਇਹ ਬਦਾਮ ਦਾ ਹੈਗਾ, ਇਹਦੇ ਪੱਤੇ ਪੁੱਤੇ ਉੱਡ ਗਏ ਹੁਣ, ਉਹਦੇ ਚ ਲਾਇਆ ਸੀ ਬਦਾਮ ਦਾ।
ਅੱਛਾ ਜੀ। ਤੇ ਆਹ ਪੌਦਾ, ਇਹ ਵੀ Chandan?
ਇਹ ਸਾਰਾ Chandan ਆ ਜੀ। ਆਹ Chandan ਹੈਗਾ ਜੀ ਬੂਟਾ, ਆਹ ਵੀ Chandan ਦਾ ਬੂਟਾ, ਆਹ ਵੀ Chandan ਦਾ ਬੂਟਾ ਜੀ।
ਚਲੋ ਠੀਕ ਹੈ, ਠੀਕ ਹੈ।
ਇਹ ਹੈਗਾ ਸੰਤਰੇ ਦਾ।
ਅੱਛਾ,
ਤੇ ਆਹ ਪਿੱਛੇ ਜਿਹੜਾ ਆਹ ਡੁੰਡੀਆ ਖੜਿਆ ਇਹ ਵਾਲਾ, ਇਹ ਬਦਾਮਾਂ ਦਾ।
ਹਾਂਜੀ, ਠੀਕ ਹੈ।
ਤੇ ਆਹ ਵੀ Chandan ਦਾ।
ਅੱਛਾ
ਇਹ ਹੈਗਾ ਦੂਜਾ ਤੁਹਾਡਾ ਫਰੂਟ ਜਿਹੜਾ ਆਪਾਂ ਲਾਉਂਦੇ ਨੀ, ਕੀ ਕਹਿੰਦੇ ਇਹਨੂੰ, ਡਰੈਗਨ ਫਰੂਟ।
ਅੱਛਾ, ਇਹ ਡਰੈਗਨ ਫਰੂਟ ਹੈ। ਇਹ ਨੇੜੇ ਹੋ ਕੇ ਦਿਖਾਓ ਜਰਾ ਡਰੈਗਨ ਫਰੂਟ ਦਾ,
ਹਾਂ, ਵੈਸੇ ਲਾਇਆ ਸੀ, ਡਰੈਗਨ ਫਰੂਟ ਸੀ ਇਹ। ਇਹ ਟੈਸਟ ਵਾਸਤੇ, ਟੈਸਟ ਵਾਸਤੇ ਲਾਇਆ ਸੀ, ਕਾਮਯਾਬ ਹੋ ਗਿਆ, ਠੀਕ ਹੋ ਗਿਆ।
ਜਿਹੜਾ ਬੈਠ ਕੇ ਦਿਖਾਓ ਮਾੜਾ ਜਿਹਾ ਹੱਥ। ਅੱਛਾ ਜੀ।
ਅੱਛਾ,
ਤੇ ਇਹ ਇਹਦੀ ਕਿੰਨੀ ਕੁ ਉਮਰ ਚ ਜਾ ਕੇ ਇਹ ਲੱਗਦਾ ਇਹਨੂੰ
ਨਹੀਂ, ਇਹ ਤਾਂ ਭਾਈ ਸਾਲ ਕੁ ਤਿਆਰ ਹੋ ਜਾਂਦਾ ਪੂਰਾ।
Dragon fruit?
ਹਾਂ, ਪੂਰਾ ਬੂਟਾ ਤੇ
ਕਿੰਨਾ ਕੁ ਵੱਡਾ ਹੋ ਜਾਂਦਾ ਪੌਦਾ ਇਹਦਾ?
ਪੌਦਾ ਵੱਡਾ ਹੁੰਦਾ ਇਹਦਾ।
ਅੱਛਾ, ਇੱਕ
ਇਹ ਤਾਂ ਅਸੀਂ ਵੈਸੇ ਲਾਏ ਸੀ, ਉਹਦੇ ਕਲਮ ਲਾਵਾਂ ਕੱਟ ਕੇ, ਵੱਡਾ ਪੌਦਾ ਬਣੂਗਾ ਇਹ
ਜੀ, ਮਤਲਬ ਇੱਕ ਸਾਲ ਦੇ ਵਿੱਚ ਇਹਦਾ ਜੀ ਜੀ।
ਪੂਰਾ। ਇਹ ਹੈਗੀ ਆਪਣਾ ਕੀ ਕਹਿੰਦੇ ਇਹਨੂੰ, ਜਿਹੜੀ ਵੱਡੀ ਆਪਾਂ ਕ- ਕਟਾਰ,
ਕਟਹਲ, ਅੱਛਾ, ਕਟਹਲ ਦਾ, ਅੱਛਾ ਠੀਕ ਹੈ।
ਕਟਾਰ ਦਾ। ਹਾਂਜੀ, ਇਹ ਵੀ Chandan ਦਾ ਹੈਗਾ, Chandan.
ਇਹ ਫੇਰ Chandan ਦਾ ਬੂਟਾ ਆ ਗਿਆ ਜੀ।
ਆ ਫਿਰ Chandan ਦੇ ਆ ਗਏ।
ਜੀ ਜੀ ਜੀ। ਅੱਛਾ, Chandan ਹੀ Chandan ਲਾਈ ਪਈ ਹੈ ਤੁਸੀਂ
ਆ ਆਹ ਲੌਂਗ ਦਾ ਹੈਗਾ।
ਜੀ।
ਆ ਦੇਖੋ ਪੱਤਾ ਸੁੱਕ ਗਿਆ।
ਥੋੜਾ ਜਿਹਾ ਨੇੜੇ ਤੋਂ ਕੱਟ ਕੇ ਦਿਖਾਇਓ ਇਹਨਾਂ ਨੂੰ।
ਆਹ ਲੌਂਗ ਦਾ ਹੈਗਾ ਸਪੈਸ਼ਲ, ਆ ਮਸਾਲੇ ਵਾਲੇ ਦੇਖੋ ਲੌਂਗ ਦਾ।
ਅੱਛਾ, ਲਾ ਲੌਂਗ, ਕਿਆ ਬਾਤ ਹੈ ਜੀ। ਇਹ ਲੌਂਗ, ਇਹ ਤਾਂ ਬਾਕੀ ਬਹੁਤ ਸੋਹਣੀ ਖੁਸ਼ਬੂ ਹੈ ਲੌਂਗ ਦੀ। ਹੈ ਜੀ, ਕਿਆ ਬਾਤ ਹੈ।
ਹੂੰ, ਇਹ ਲੌਂਗ ਦਾ ਜੀ।
ਮਤਲਬ Chandan ਦੇ ਤੁਸੀਂ ਅੱਗੇ ਫੇਰ ਮੈਂ ਦੇਖ ਰਿਹਾ Chandan ਹੀ ਖੜਾ।
ਜਾਂ ਆਹ ਸਾਰਾ Chandan ਹੀ ਖੜਾ ਜੀ, ਨਿੰਬੂ ਔਰ Chandan ਹੀ ਹੈ ਜੀ।
ਕਿਆ ਬਾਤ। ਜੀ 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 ਜੀ।
ਆਹ ਹੈਗਾ ਸੁਹੰਜਣਾ,
ਅੱਛਾ, ਜਿਹਨੂੰ ਮਰਿੰਗਾ, ਮਰਿੰਗਾ ਸੁਹਾਂਜਣਾ ਹੈ ਜੀ।
ਨਹੀਂ ਸੁਹੰਜਣਾ ਨਹੀਂ, ਉਹ ਕੀ ਕਹਿੰਦੇ ਇਹਨੂੰ,
ਜੀ ਜੀ ਜੀ।
ਪਰ ਸਰੀ ਜਿਹਦੀ ਫਲੀ ਲੱਗਦੀ, ਸਬਜ਼ੀ ਬਣਦੀ ਇਹਦੀ ਫਲੀਆਂ ਦੀ, ਗੋਡੇ ਗੁੱਡਿਆਂ ਤੋਂ।
ਹਾਂਜੀ, ਹਾਂ ਹਾਂ, ਸੁਹਾਂਜਣਾ ਦਾ ਜੀ ਜੀ। ਕਿਆ ਬਾਤ ਹੈ।
ਆਹ ਸਰੀ ਹੈਗਾ।
ਮਤਲਬ ਚੌਦਾਂ ਪੰਦਰਾਂ ਦੇ ਕਰੀਬ ਚੰਦਨ ਦੇ ਬੂਟੇ ਤੁਸੀਂ ਲਾ ਰੱਖੇ ਆ।
ਹਾਂ, ਅਠਾਰਾਂ ਵੀਹ ਹੈਗੀ, ਅਠਾਰਾਂ ਵੀਹ।
ਜੀ ਜੀ। ਤੇ ਇਹ ਜਿਹੜੇ,
ਆਹ ਆਹ ਪ੍ਰੋਜੈਕਟ ਲਾ ਰੱਖਿਆ ਜੀ ਆਪਣਾ ਦੂਜਾ।
ਅੱਛਾ, ਇਹ ਕਿਸ ਚੀਜ਼ ਦਾ ਪ੍ਰੋਜੈਕਟ ਹੈ, ਦਿਖਾਇਓ ਜਰਾ।
ਇਹ ਇਹ ਹੈਗਾ ਆੜੂ ਦਾ,
ਅੱਛਾ, ਇਹ ਤਾਂ ਆੜੂ ਦਾ ਬੂਟਾ ਹੈ।
ਇਹ ਆੜੂ ਦਾ, ਉਹ ਅਖਰੋਟ ਦਾ,
ਅੱਛਾ ਜੀ, ਤੇ
ਇਹ ਆੜੂ ਦਾ ਜੀ, ਆਹ ਅਖਰੋਟ ਦਾ, ਆਹ ਅਖਰੋਟ ਦਾ।
ਓਕੇ, ਤੇ ਅਖਰੋਟ ਦਾ ਲੱਗ ਜਾਂਦਾ ਫਿਰ ਇੱਥੇ ਬੂਟਾ?
ਆਹ ਦੇਖੋ ਤੁਹਾਡੇ ਸਾਹਮਣੇ ਕੰਮ ਕੀਤਾ ਹੋਇਆ ਆਪਾਂ, ਦੋ ਸਾਲ ਹੋ ਗਏ।
ਠੀਕ ਹੈ। ਤੇ ਇਹਨੂੰ ਫਿਰ ਫਲ ਕਦੋਂ ਕੁ ਲੱਗੂਗਾ ਅਖਰੋਟ ਦਾ ਜੀ?
ਫਲ ਤਾਂ ਮੇਰੇ ਖਿਆਲ ਚ ਲੱਗਣੇ ਜੀ, ਦੋ ਸਾਲ ਹੋ ਗਏ ਲਾਏ ਨੂੰ, ਨਹੀਂ ਲੱਗਿਆ ਫਲ, ਲਾ ਜੂਗਾ ਫਲ।
ਅੱਛਾ ਜੀ,
ਬਾਕੀ ਅਸੀਂ ਪ੍ਰੋਡਕਟ ਲਾ ਰੱਖਿਆ ਦੂਜਾ ਖਾਦ ਵਾਲਾ, ਕੇਚੂਆ ਖਾਦ।
ਅੱਛਾ, ਓਕੇ। ਇਹ ਹੈ ਜੀ ਕੇਂਚੂਏ ਦੀ ਖਾਦ, ਗੰਡੋਇਆਂ ਦੀ ਖਾਦ।
ਹਾਂ, ਇਹ ਬੜਾ ਬੜਾ ਹਾਂ ਗੜੂਆਂ ਦੀ
ਤੇ ਫਿਰ ਇਹ ਕਿੰਨੀ ਕੁ ਦੇਰ ਚ ਤਿਆਰ ਹੋ ਜਾਂਦੀ ਹੈ?
ਛੇ ਕੁ ਮਹੀਨੇ ਤਿਆਰ ਹੁੰਦੀ ਭਾਜੀ ਵਧੀਆ।
ਓਕੇ,
ਕਿ ਸਾਡੇ ਕੋਲ ਆਪਣੇ ਮੱਝਾਂ ਹੈ ਨਾ, ਅਸੀਂ ਮੁੱਲ ਆਪਣੇ ਕਰਦੇ
ਹਾਂਜੀ। ਮਤਲਬ ਗੋਬਰ ਵਗੈਰਾ ਤੁਹਾਨੂੰ ਲੈਣ ਦੀ ਲੋੜ ਨਹੀਂ ਪੈਂਦੀ।
ਹਾਂ, ਆਪਣੇ ਕਰਦੇ ਸੀ।
ਠੀਕ ਹੈ। ਤੇ ਫਿਰ ਇਹ ਤਾਂ ਆਪਣੇ ਖੇਤਾਂ 'ਚ ਪਾਉਂਦੇ ਤੁਸੀਂ ਜਾਂ ਫਿਰ ਅੱਗੇ ਕਿਤੇ ਸੇਲ ਵਗੈਰਾ ਵੀ ਕਰਦੇ?
ਨਹੀਂ, ਮੁੱਲ ਹੀ ਵੇਚਦੇ ਆ।
ਲੋਕ ਲੈਣ ਵੀ ਆਉਂਦੇ ਆ ਕੁਛ?
ਹਾਂ, ਨਹੀਂ ਆਈ ਜਾਂਦਾ ਆਰਡਰ ਕੋਈ ਨਾ ਕੋਈ ਥੋੜਾ ਮੋਟਾ, ਕਿ ਸਾਡਾ ਕੰਮ ਘੱਟ ਰਿਹਾ ਜੀ, ਅਸੀਂ ਵਧਾਵਾਂਗੇ ਥੋੜਾ।
ਅੱਛਾ ਜੀ ਜੀ ਜੀ। ਫਿਰ ਇਹਨੂੰ ਪੈਕਿੰਗ ਕਿਵੇਂ ਕਰਦੇ? ਪੈਕਿੰਗ ਕਰਕੇ ਭੇਜਦੇ ਜਾਂ ਜਾਂ ਥੈਲੇ ਜਾਂ ਬੈਗ ਭਰ ਕੇ?
ਆਹ ਪੈਕਿੰਗ ਕਰ ਗਈ ਪੰਜਾਹ ਪੰਜਾਹ ਕਿੱਲੋ ਆਹ ਪੰਜਾਹ ਪੱਚੀ।
ਜੀ ਜੀ ਜੀ,
ਉਹ ਪਪੀਤਾ ਹੈਗਾ ਦੇਸੀ ਜੀ,
ਠੀਕ ਹੈ। ਮਤਲਬ ਤੁਸੀਂ ਛੋਟੇ ਜਿਹੇ ਇਹਦੇ ਵਿੱਚ ਜਿਹੜੀ ਬਗੀਚੀ ਦੇ ਵਿੱਚ ਚੰਦਨ ਹੀ ਚੰਦਨ ਲਾ ਰੱਖਿਆ ਹੈ ਨਾ ਜੀ।
ਬਹੁਤ ਕੁਝ ਲਾ ਹੂੰ।
ਸੋ ਦੋਸਤੋ, ਤੁਸੀਂ ਦੇਖਿਆ ਅਸੀਂ ਪਿੰਡ ਬਘਿੰਡੀ ਦੇ ਸਰਪੰਚ ਗੁਰਦੀਪ ਸਿੰਘ ਨਾਲ ਗੱਲ ਕੀਤੀ ਹੈ। ਨੌਜਵਾਨ ਅਗਾਂਹ ਵਧੂ ਕਿਸਾਨ ਹੈ, ਸਰਪੰਚੀ ਵੀ ਕਰਦੇ ਆ ਪਿੰਡ ਦੀ, ਔਰ ਇਹਨਾਂ ਨੇ ਆਪਣੀ ਛੋਟੀ ਜਿਹੀ ਬਗੀਚੀ ਹੈ, ਮੇਰੇ ਖਿਆਲ ਹੈ ਇੱਕ ਡੇਢ ਕਨਾਲ ਦੀ ਜਗ੍ਹਾ ਹੋਣੀ ਹੈ, ਤੇ ਇਹਦੇ ਵਿੱਚ ਹੋਰ ਪੌਦੇ ਬੂਟੇ ਲਾ ਕੇ ਆਮਦਨ ਲੈਣ ਦੀ ਬਜਾਏ ਜਿਹੜੇ ਚੰਦਨ ਦੇ ਬੂਟੇ ਆ, ਪੰਦਰਾਂ ਸੋਲਾਂ ਚੰਦਨ ਦੇ ਬੂਟੇ ਆ, ਆਪਣੀ ਹਿੰਗ ਦੇ ਆ ਤੇ ਅਖਰੋਟ, ਇੱਦਾਂ ਦੇ ਬੂਟੇ ਜਿਹੜੇ ਲਾ ਕੇ ਆਪਣਾ ਸ਼ੌਕ ਪੂਰਾ ਕਰ ਰਿਹਾ। ਕਹਿੰਦੇ ਨਾ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ। ਔਰ ਜਿਹੜੀ ਆ ਜਿਵੇਂ ਤੁਹਾਨੂੰ ਗੋਬਰ ਖਾਦ ਦਿਖਾ ਰਿਹਾ, ਕੈਂਚੂਏ ਦੀ, ਗੰਡੋਇਆਂ ਦੀ ਖਾਦ, ਤੇ ਕਿਉਂਕਿ ਲੋਕ ਆਮ ਤੌਰ ਤੇ ਲੋਕਾਂ ਨੂੰ ਓਰੀਜਨਲ ਖਾਦ ਨਹੀਂ ਮਿਲਦੀ, ਪੈਕਟਾਂ 'ਚ ਸਾਨੂੰ ਜੋ ਮਿਲਦਾ ਉਹ ਪਤਾ ਨਹੀਂ ਕਿਆ ਮਿਲਦਾ ਕਿਆ ਨਹੀਂ ਮਿਲਦਾ। ਲੋਕ ਜੋ ਵਿਕਦਾ ਮਾਰਕੀਟ 'ਚ ਉਹ ਆਪਾਂ ਲੈ ਕੇ ਆਪਣੇ ਗਮਲਿਆਂ 'ਚ ਆਪਣੀ ਖੇਤੀ 'ਚ ਪਾਈ ਜਾਂਦੇ ਹਾਂ। ਪਰ ਇਹਨਾਂ ਦਾ ਕਹਿਣਾ ਕਿ ਜਿਹੜੀ ਗੰਡੋਇਆਂ ਦੀ ਖਾਦ ਆ ਉਹ ਕਹਿਣਾ ਸੌਖਾ ਪਰ ਬਣਾਉਣੀ ਹੈ ਬੜੀ ਮੁਸ਼ਕਲ ਹੈ, ਤੇ ਜੋ ਮਾਰਕੀਟਿੰਗ ਉਹਦੀ ਮਹਿੰਗੀ ਹੁੰਦੀ ਹੈ। ਸੋ ਜੇਕਰ ਇਹਨਾਂ ਦੀ ਆਪਾਂ ਗੱਲਾਂ 'ਤੇ ਜਾਈਏ ਤਾਂ ਪੰਦਰਾਂ ਸਾਲ ਬਾਅਦ ਜਿਹੜਾ ਬੂਟਾ ਹੈ ਚੰਦਨ ਦਾ, ਉਹ ਇੱਕ ਚੰਗੀ ਆਮਦਨ ਦੇ ਸਕਦਾ। ਜਿਵੇਂ ਕਿ ਇਹਨਾਂ ਨੇ ਕਿਹਾ ਕਿ ਇਹ ਹਰ ਆਪਣਾ ਟਰਾਇਲ ਦੇ ਤੌਰ 'ਤੇ ਇਹਨਾਂ ਨੇ ਪੰਦਰਾਂ ਬੂਟੇ ਜਿਹੜੇ ਲਾਏ ਹੋਏ ਆ। ਕੁਛ ਟਾਈਮ ਪਹਿਲਾਂ ਸਰਕਾਰ ਨੇ ਵੀ ਵੰਡੇ ਸੀਗੇ ਚੰਦਨ ਦੇ ਬੂਟੇ, congress ਸਰਕਾਰ ਨੇ ਕਹਿੰਦੇ ਚੰਦਨ ਦੇ ਬੂਟੇ ਵੰਡੇ ਸੀਗੇ, ਉਤਸ਼ਾਹਿਤ ਕਰਿਆ ਸੀ, ਤੇ ਉਸ ਤੋਂ ਉਤਸ਼ਾਹਿਤ ਹੋ ਕੇ ਇਹਨਾਂ ਨੇ ਚੰਦਨ ਦੇ ਬੂਟੇ ਲਾਉਣੇ ਸ਼ੁਰੂ ਕਰਤੇ। ਸੋ ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਅਗਾਂਹ ਵਧੂ ਕਿਸਾਨਾਂ ਤੋਂ ਤੁਸੀਂ ਵੀ ਜਿਹੜੀ ਹੈ ਸੇਧ ਲੈ ਕੇ ਕੋਈ ਇਹੋ ਜਿਹਾ ਕੋਈ ਕੰਮ ਕਰ ਸਕਦੇ ਨੌਜਵਾਨ। ਕੋਈ ਕੇਂਚੂਏ ਦੀ ਖਾਦ ਬੜੀ ਵਿਕਦੀ ਹੈ, ਕਿੱਲੋਆਂ ਦੇ ਹਿਸਾਬ ਨਾਲ ਵਿਕ ਸਕਦੀ ਹੈ। ਕੋਈ ਵੀ ਛੋਟਾ ਜਿਹਾ ਪ੍ਰੋਜੈਕਟ ਲਾ ਕੇ ਤੁਸੀਂ ਥੋੜ੍ਹੇ ਪੈਸਿਆਂ ਨਾਲ ਜ਼ਿਆਦਾ ਜਿਹੜੀ ਆਮਦਨ ਕਰ ਸਕਦੇ ਹੋ। ਸੋ ਜੁੜੇ ਰਹੋ Punjab Explore ਦੇ ਨਾਲ।
ਇਸ ਚੈਨਲ ਨੂੰ ਸਭ ਤੋਂ ਵੱਧ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੇ ਤੁਹਾਨੂੰ ਚੰਗਾ ਲੱਗੇ, ਔਰ ਇਹਨਾਂ ਕਿਸਾਨ ਗੁਰਦੀਪ ਸਿੰਘ ਬਘਿੰਡੀ ਦੇ ਇਸ ਪ੍ਰੋਜੈਕਟ ਦੇ ਉੱਪਰ ਆਪਣੇ ਕਮੈਂਟ ਜ਼ਰੂਰ ਦਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ, ਜਾਂ ਇਹਨਾਂ ਨੂੰ ਕੋਈ ਸੁਜੈਸ਼ਨ ਜਾਂ ਕੋਈ ਸਲਾਹ ਹੋਈ ਤਾਂ ਉਹ ਵੀ ਜ਼ਰੂਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।